ਗੜ੍ਹਸ਼ੰਕਰ ਦੇ ਪਿੰਡ ਜੱਸੋਵਾਲ ਵਿੱਖੇ ਗਲੀ ਵਿਚਕਾਰ ਰੈਂਪ ਬਣਾਏ ਜਾਣ ਦੇ ਕਾਰਨ ਦੋ ਧਿਰਾਂ ਵਿਚਕਾਰ ਵਿਵਾਦ ਖੜਾ ਹੋ ਗਿਆ। ਇੱਕ ਧਿਰ ਲਖਵਿੰਦਰ ਪੁੱਤਰ ਸੋਹਣ ਸਿੰਘ ਦਾ ਆਰੋਪ ਹੈ ਕਿ ਕਮਲਜੀਤ ਸਿੰਘ ਵੱਲੋਂ ਸਰਕਾਰੀ ਗਲੀ ਦੇ ਵਿਚਕਾਰ ਉਹਨਾਂ ਨੇ ਆਪਣੇ ਘਰ ਦੇ ਕੋਲ ਰੈਂਪ ਬਣਾ ਕੇ ਗਲੀ ਉੱਚੀ ਕਰ ਦਿੱਤੀ ਸੀ, ਜਿਸ ਕਾਰਨ ਉਹਨਾਂ ਨੂੰ ਲੰਘਣ ਦੇ ਵਿੱਚ ਦਿੱਕਤ ਆਉਂਦੀ ਹੈ ਅਤੇ ਮੀਂਹ ਦਾ ਸਾਰਾ ਪਾਣੀ ਜਿਹੜਾ ਉਸਦੇ ਘਰ ਵਿੱਚ ਚਲਾ ਜਾਂਦਾ। ਉਹਨਾਂ ਦਾ ਕਹਿਣਾ ਹੈ ਕਿ ਇਸ ਸੰਬੰਧ ਵਿੱਚ ਉਹਨਾਂ ਨੇ ਸ਼ਿਕਾਇਤ ਐਸਡੀਐਮ ਗੜ੍ਹਸ਼ੰਕਰ ਨੂੰ ਦਿੱਤੀ ਅਤੇ ਜਿਸ ਦੇ ਤਫਤੀਸ਼ ਕਾਰਨ ਉਪਰੋਕਤ ਰੈਂਪ ਢਾਉਣ ਦੇ ਹੁਕਮ ਜਾਰੀ ਕਰ ਚੁੱਕੇ ਹਨ। ਕੀ ਕੁਝ ਕਿਹਾ, ਉਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਿੱਟੂ ਚੌਹਾਨ ਦੀ ਰਿਪੋਰਟ, ਗੜ੍ਹਸ਼ੰਕਰ।
ਮੇਰਾ ਨਾਮ ਲਖਵੀਰ ਸਿੰਘ ਹੈ ਜੀ, ਸਨ of Sohan Singh, ਪਿੰਡ ਜੱਸੋਵਾਲ, ਤਹਿਸੀਲ ਗੜ੍ਹ। ਜਿਹੜੀ ਮੇਰੀ ਗਲੀ ਜਾਂਦੀ ਆ, ਇਹ ਸਰਕਾਰੀ ਗਲੀ ਆ। ਸਰਕਾਰੀ ਗਲੀ ਹੋਣ ਦੇ ਬਾਵਜੂਦ ਇਹਨੇ ਸਾਰੀ ਘੇਰੀ ਹੋ ਆ, ਸਾਰਾ ਮੇਰਾ ਰਾਹ ਰੋਕਿਆ। ਮੈਂ ਚਾਰ ਪੰਜ ਵਜੇ ਡਿੱਗਿਆ, ਮੇਰੇ ਸੱਟਾਂ ਲੱਗੀਆਂ।
ਕਿੰਨਾ
ਇਹਨੂੰ ਮੈਂ ਕਿਹਾ ਵੀ ਇਹ ਕਿਸੇ ਕੁਝ ਨਹੀਂ ਕਰਦਾ ਹੈ। ਕੰਬੀ ਨੇ, ਇਹ ਕਮਲਜੀਤ ਨੇ ਆਪਣਾ ਸਾਰਾ ਰਾਹ ਮੇਰੇ ਵੱਲ ਨੂੰ ਕਰਕੇ ਮੋਹਰੇ ਪੰਜ ਫੁੱਟ ਮੋਹਰ ਨੂੰ ਕੀਤਾ, ਚਾਰ ਫੁੱਟ ਮੇਰਾ ਰਸਤਾ ਸਾਰਾ ਰੋਕਿਆ ਆ। ਮੈਨੂੰ ਪ੍ਰੋਬਲਮ ਆ, ਜਾਂ ਮੀਂਹ ਦਾ ਪਾਣੀ ਆਉਂਦਾ ਸਾਰਾ ਪਿੱਛੇ ਸਾਰਾ ਖੜਦਾ ਆ। ਸਾਨੂੰ ਔਖ, ਸਾਡਾ ਪਿੱਛੇ ਨੀਵਾਂ ਖੇਤ ਘਰ ਵਾ ਤੇ ਸਾਨੂੰ ਪ੍ਰੋਬਲਮ ਜ਼ਿਆਦਾ ਆਉਂਦੀ ਆ। ਇਹ ਜਾਣ ਬੁੱਝ ਕੇ ਸਾਨੂੰ ਖੱਜਲ ਖਰਾਬ ਕਰਦਾ ਆ। ਮੈਂ ਫਿਰ ਉਹ ਅੱਕ ਕੇ ਫਿਰ ਐਸ ਡੀ ਐਮ ਸਾਹਿਬ ਦੇ ਕੇਸ ਕੀਤਾ ਤੇ ਉੱਥੋਂ ਸਾਰਾ ਫੈਸਲਾ ਮੇਰੇ ਹੱਕ 'ਚ ਹੋਇਆ। ਫਿਰ ਵੀਡੀਓ ਸਾਨੂੰ ਖਰਾਬ ਕਰਦੀ ਆ ਹੁਣ। ਉਹ ਇਹਦੀ ਜੋ ਇਹ ਕਹਿੰਦਾ ਰੌੜੀ, ਉਹੀ ਇਹ ਚਮਚਾ ਆ ਉਹਦਾ ਰੌੜੀ ਦਾ, ਜੋ ਇਹ ਕਹਿੰਦਾ ਉਹੀ ਰੌੜੀ ਕਰਦਾ ਆ। ਸਾਡੀ ਨਹੀਂ ਗੱਲ ਕੋਈ ਸੁਣੀ ਜਾਂਦੀ। ਮੈਂ ਆਪ ਅੱਗੇ ਇਹੀ ਫਰਿਆਦ ਕਰਦਾ ਕਿ ਸਾਡਾ ਰਾਹ ਰੋਕ ਜਿਹੜਾ ਰੋਕਿਆ ਇਹਨਾਂ ਨਾਲ, ਇਹ ਢੁਆਇਆ ਜਾਵੇ ਤੇ ਸਾਨੂੰ ਲੰਘਣ ਦੀ ਜਿਹੜਾ ਪ੍ਰੋ ਜਿਹੜੀ ਪ੍ਰੋਬਲਮ ਉਹ ਸਾਡੀ ਖਤਮ ਹੋਵੇ।
ਤੇ ਇਹਦੇ ਬਾਰੇ ਤੁਸੀਂ ਐਪਲੀਕੇਸ਼ਨ ਕਿੱਥੇ ਕਿੱਥੇ ਦਿੱਤੀ?
ਮੈਂ ਐਸ ਡੀ ਐਮ ਸਾਹਿਬ ਦਿੱਤੀ, ਐਸ ਈ ਐਸ ਸਾਹਿਬ ਨੇ ਫਿਰ ਪੁਲਿਸ ਨੂੰ ਕੀਤਾ, ਪਹਿਲਾਂ ਡੀ ਐਸ ਪੀ ਨੂੰ ਕੀਤਾ, ਡੀ ਐਸ ਪੀ ਨੇ ਐਸ ਐਚ ਓ ਮਾਲਪੁਰ ਕੀਤਾ, ਐਸ ਐਚ ਓ ਮਾਲਪੁਰ ਨੇ ਚੌਂਕੀ ਸੈਲਾ ਖੁਰਦ ਨੂੰ ਕੀਤਾ। ਤੇ ਉਦੋਂ ਬਾਅਦ ਏ ਐਸ ਆਈ ਆਇਆ, ਉਹਨੇ ਦੇਖਿਆ ਸਾਰਾ, ਉਹਨੇ ਕਿਹਾ ਸਾਰਾ ਕੰਮ ਗਲਤ ਆ। ਉਹਨੇ ਸਾਰੀ ਰਿਪੋਰਟ ਮੇਰੇ ਹੱਕ 'ਚ ਲਿਖ ਕੇ ਭੇਜੀ। ਫਿਰ ਐਸ ਡੀ ਐਮ ਸਾਹਿਬ ਨੇ ਬੀ ਡੀ ਓ ਨੂੰ ਭੇਜਿਆ ਵੀ ਕੀ ਬਣਿਆ ਇਹਦਾ। ਫਿਰ ਬੀ ਡੀ ਓ ਨੇ, ਬੀ ਡੀ ਓ ਸਾਹਿਬ ਦਾ ਇੱਕ ਪਟਵਾਰੀ ਆਇਆ ਸੀ, ਇੱਕ ਪੰਚਾਇਤ ਸੈਕਟਰੀ ਆਇਆ ਸੀ। ਉਹਨੇ ਸਾਰਾ ਮੇਰੇ ਹੱਕ 'ਚ ਲਿਖਿਆ, ਪੰਜ ਫੁੱਟ ਮੋਹਰ ਨੂੰ ਵਾਧੂ ਵੀ ਆਇਆ, ਚਾਰ ਫੁੱਟ ਦਾ ਰਾਹ ਰੋਕਿਆ ਆ। ਤੇ ਉਹ ਹੁਣ ਜਾ ਕੇ ਫੈਸਲਾ ਹੋ ਚੁੱਕਾ ਆ, ਸਾਰਾ ਮੇਰੇ ਫੈਸਲਾ ਹੱਕ 'ਚ ਵਾ ਤੇ ਇਹ ਵੀਡੀਓ ਨਹੀਂ ਮੇਰੇ ਪੈਰ ਲੱਗਣ ਦਿੰਦੀ ਹੁਣ। ਹੁਣ ਜਨਾਬ ਮੈਂ ਅੱਗੇ ਇਹੀ ਅਰਦਾਸ ਕਰਦਾ, ਆਪਣੀ ਅਰਜ਼ੀ ਆ ਤੁਹਾਡੇ ਅੱਗੇ ਵੀ ਮੇਰਾ ਕੱਟ ਢੁਆਇਆ ਜਾਵੇ।
ਅਸੀਂ ਇਹ ਕਿਹਾ, ਇਹੀ ਘੁੰਮ ਕੇ ਆਏ ਆ ਸਾਰੇ ਪਾਸੇ ਕੀਤੇ, ਕਹਿੰਦੇ ਸਾਰੇ ਚੌਂਕੀ ਨੇ, ਡੀ ਐਸ ਪੀ ਸਾਰਿਆਂ ਨੇ ਇਹਨਾਂ ਦੇ ਹੱਕ 'ਚ ਸੁਣਾਇਆ ਆ। ਅੱਗੇ ਜੋ ਵੀ ਕਾਰਵਾਈ ਹੁਣ ਪੰਚਾਇਤ ਨੂੰ ਤੇ ਜਦੋਂ ਚਿੱਠੀ ਆਊਗੀ ਉਦੋਂ ਪੰਚਾਇਤ ਕੋਈ ਕਾਰਵਾਈ ਕਰੂਗੀ। ਅਜੇ ਫਿਲਹਾਲ ਕੋਈ ਚਿੱਠੀ ਨਹੀਂ ਆਈ ਪੰਚਾਇਤ ਨੂੰ।
ਡੀ ਐਸ ਪੀ ਨੂੰ।
ਰੈਂਪ ਦਾ ਕੰਮ ਇੱਦਾਂ ਜੀ, ਮੈਂ ਜਦੋਂ ਆਪਣਾ ਫਰਸ਼ ਲਵਾਇਆ ਨਾ, ਟਾਈਲਾਂ ਲਵਾਈਆਂ ਤੇ ਵਿਹੜੇ ਦੇ ਵਿੱਚ, ਤੇ ਚਾਰ ਉਂਗਲਾਂ ਵਿਹੜਾ ਉੱਚਾ ਹੋ ਗਿਆ। ਰੈਂਪ ਪਹਿਲਾਂ ਵੀ ਸੀਗਾ, ਉਹ ਚਾਰ ਉਂਗਲਾਂ ਉੱਚਾ ਹੋਣ ਦੇ ਲੱਗ ਕੇ ਇਹਨੂੰ ਥੋੜ੍ਹਾ ਜਿਹਾ ਕਹਿੰਦਾ ਮੈਨੂੰ ਡਿੱਕਾ ਲੱਗਦਾ। ਮੈਂ ਇਹਦੇ ਹਿਸਾਬ ਨਾਲ ਬਣਾਇਆ, ਮੈਂ ਪਰਲੀ ਸਾਈਡ ਵੀ ਉੱਚੀ ਕੀਤੀ ਸੀਗੀ। ਇਹ ਕਹਿੰਦਾ ਜੀ ਨਹੀਂ, ਤੁਸੀਂ ਮੈਨੂੰ ਇੱਧਰ ਨਾਲੀ ਛੱਡੋ। ਉਹ ਨਾਲੀ ਛੱਡਣ ਦੇ ਨਾਲ ਡੇਢ ਕੁ ਫੁੱਟ, ਡੇਢ ਫੁੱਟ, ਡੇਢ ਫੁੱਟ ਨੀਵਾਂ ਰਹਿ ਗਿਆ ਇੱਕ ਸਾਈਡ।
ਉਹੀ ਇਹਨੂੰ ਫਿਰ ਨੀਵਾਂ ਲੱਗਣ ਲੱਗ ਪਿਆ। ਫਿਰ ਪੰਚਾਇਤ ਲਿਆ ਇਹ, ਪੰਚਾਇਤ ਨੇ ਵੀ ਇਹੀ ਫੈਸਲਾ ਕੀਤਾ ਕਿ ਚਲੋ ਤੁਸੀਂ ਇਹਨੂੰ ਮਾੜਾ ਜਿਹਾ ਉੱਚਾ ਕਰ ਲਓ। ਮੈਂ ਕਿਹਾ ਵੀ ਮੈਂ ਤਾਂ ਉੱਚਾ ਕਰਦਾ ਸੀ, ਇਹ ਮੰਨਿਆ ਨਹੀਂ ਵੀ ਇਹ ਉੱਚਾ ਕਰ ਲਵੇ ਜਿਹਨੂੰ ਪ੍ਰੋਬਲਮ ਆ। ਪੰਚਾਇਤ ਕਹਿੰਦੀ ਚਲੋ ਦੋਏ ਤੁਸੀਂ ਦੋ ਛੱਡੋ, ਜਿੱਦਣ ਸਾਡੇ ਕੋਲ ਗ੍ਰਾਂਟ ਆ ਗਈ ਅਸੀਂ ਠੀਕ ਕਰਕੇ ਦੇਵਾਂਗੇ ਇਹਨੂੰ। ਹੁਣ ਇਹਨੇ ਪੰਚਾਇਤ ਦਾ ਵੀ ਫੈਸਲਾ ਨਹੀਂ ਦਿਖਿਆ, ਇਹ ਸਿੱਧਾ ਐਸ ਡੀ ਐਮ ਜਾ ਕੇ ਦਰਖਾਸਤ ਦੇ ਦਿੱਤੀ। ਚਲੋ ਉੱਥੇ ਮੈਂ ਇੱਕ ਤਰੀਕ ਲੇਟ ਹੋ ਗਿਆ, ਮੇਰੀ ਸੁਣੀ ਵੀ ਨਹੀਂ ਉੱਥੇ ਕੋਈ, ਨਾ ਮੇਰਾ ਪੱਖ ਸੁਣਿਆ ਉਹਨੇ, ਮੇਰਾ ਨਹੀਂ ਪੱਖ ਸੁਣਿਆ ਉਹਨੇ, ਚੱਲ ਕਰ ਇਹਦੇ ਹੱਕ 'ਚ ਕਰ ਦਿੱਤਾ ਨਾ ਕੇਸ। ਹੁਣ ਮੈਂ ਆਪਣਾ ਫਿਰ ਹੁਸ਼ਿਆਰਪੁਰ ਕੀਤਾ ਸੈਸ਼ਨ ਜੱਜ ਦੇ। ਹੁਣ ਉੱਥੇ ਜੋ ਫੈਸਲਾ ਹੋਊਗਾ ਦੋਵਾਂ ਨੂੰ ਮਨਜ਼ੂਰ ਹੋ ਜਾਵੇਗਾ, ਇਹੀ ਸਾਡਾ ਪੱਖ ਹੈ।
ਗ੍ਰਾਮ ਪੰਚਾਇਤ ਜੱਸੋਵਾਲ ਲਖਵੀਰ ਸਿੰਘ ਦੇ ਨਾਮ 'ਤੇ ਇੱਕ ਕੇਸ ਮਾਨਯੋਗ ਐਸ ਡੀ ਐਮ ਸਾਹਿਬ ਜੀ ਦੀ ਅਦਾਲਤ ਗੜ੍ਹਸ਼ੰਕਰ ਵਿਖੇ ਲੱਗਾ ਸੀ ਅਤੇ ਮਾਨਯੋਗ ਐਸ ਡੀ ਐਮ ਸਾਹਿਬ ਦੀ ਕੋਰਟ ਵੱਲੋਂ ਜੋ ਬਾ ਅਦਾਲਤ ਫੈਸਲਾ ਲਿਆ ਗਿਆ, ਉਹ ਫੈਸਲੇ ਦੀ ਕਾਪੀ ਸਾਡੇ ਬੀ ਡੀ ਓ ਦਫ਼ਤਰ ਨੂੰ ਉਹਨਾਂ ਨੇ ਭੇਜੀ ਹੈ। ਅਗਰ ਬੀ ਡੀ ਓ ਦਫ਼ਤਰ ਭੇਜਣ ਤੋਂ ਪਹਿਲਾਂ ਜਿਹੜੀ ਹੈ ਮਾਨਯੋਗ ਤਹਿਸੀਲਦਾਰ ਸਾਹਿਬ ਉਹਨਾਂ ਕੋਲ ਕਲੈਕਟਰ ਦੀਆਂ ਪਾਵਰਾਂ ਉੱਧਰ ਭੇਜਣੀ ਬਣਦੀ ਸੀ। ਜੇ ਸਾਨੂੰ ਵੀ ਭੇਜੀ ਆ ਤਾਂ ਅਸੀਂ ਆਪਣੀ ਬਣਦੀ ਕਾਰਵਾਈ ਕਰਾਂਗੇ ਅਤੇ ਔਰ ਨਾਲ ਜਿਹੜਾ ਆ ਤਹਿਸੀਲਦਾਰ ਸਾਹਿਬ ਨੂੰ ਉਹਨਾਂ ਨੂੰ ਕਾਪੀ ਕਰਨੀ ਉਹ ਵੀ ਜ਼ਰੂਰੀ ਹੈ।